पंजाब के मोहाली में तीन साल पहले पंचकूला के एक निजी अस्पताल की नर्स नसीब कौर की हत्या हुई थी। इस मामले में मोहाली जिला अदालत ने नर्स के प्रेमी पूर्व पुलिसकर्मी रशपाल सिंह को उम्र कैद की सजा सुनाई है। अदालत ने दोषी को I P C की धारा तीन सौ दो के तहत उम्र कैद और चालीस हजार रुपए का जुर्माना लगाया है। वहीं सबूत नष्ट करने के लिए I P C की धारा दो सौ एक के तहत तीन साल की कठोर कारावास और दस हजार रुपए का जुर्माना लगाया गया है।
ਬੇਸਿਕਲੀ ਇੱਕ ਮੁਖਤਿਆਰ ਸਿੰਘ ਸਨ ਆਫ ਬਹਾਲ ਸਿੰਘ ਵਾਸੀ ਅਬੋਹਰ ਫਾਜ਼ਿਲਕਾ ਦੇ ਜਿਹੜਾ ਰਹਿਣ ਵਾਲਾ ਸੀ, ਉਹਦੀ ਡਾਟਰ ਨੂੰ ਤੇਰਾਂ ਗਿਆਰਾਂ ਬਾਈ ਨੂੰ ਅਹ, ਰਸ਼ਪ੍ਰੀਤ ਸਨ ਆਫ ਹਰਜੀਤ ਸਿੰਘ ਵਾਸੀ ਚੌ ਮਾਜਰਾ ਨੇ ਅਹ, ਉਹਦਾ ਕਤਲ ਕਰਕੇ ਤੇ ਉਹਦੀ ਬਾਡੀ ਜਿਹੜੀ ਸੀ ਸੁਹਾਣਾ ਦੇ ਅਹ, ਪੌਣ ਮਤਲਬ ਛੱਪੜ ਦੇ ਕੰਢੇ ਡਿਸਪੋਜ਼ ਕਰ ਗਿਆ ਸੀਗਾ, ਜਿਹਦੀ ਅਸੀਂ ਇਨਵੈਸਟੀਗੇਸ਼ਨ ਦੇ ਦੇ ਰਿਕਾਰਡ ਦੇ ਵਿੱਚ ਚਾਰ ਸੌ ਇਕਹੱਤਰ ਬਟਾ ਬਾਈ ਮੁਕੱਦਮਾ ਦਰਜ ਕੀਤਾ ਸੀ, ਤਿੰਨ ਸੌ ਦੋ, ਦੋ ਸੌ ਇੱਕ ਤੇ ਅ, ਤਿੰਨ ਸੌ ਛਿਹੱਤਰ ਚੌਂਤੀ ਆਈਪੀਸੀ ਦਾ। ਉਹਦੇ ਰਿਕਾਰਡ ਦੇ ਵਿੱਚ ਕੱਲ ਕੋਰਟ ਨੇ ਸਜ਼ਾ ਸੁਣਾਈ ਹੈ, ਉਹਦੇ ਅਹ, ਉਹਨੂੰ ਲਾਈਫ ਇੰਪ੍ਰਿਜ਼ਨਮੈਂਟ ਹੋਈ ਹੈ।
ਸਰ, ਕੀ ਕੀ ਆਪਣੇ ਕੋਲ ਐਵੀਡੈਂਸ ਆ ਜਿਸ ਦੇ ਆਧਾਰ ਤੇ ਮਾਨਯੋਗ ਅਦਾਲਤ ਨੇ ਉਸ ਨੂੰ ਸਜ਼ਾ?
ਇਹਦੇ ਵਿੱਚ ਸਾਡੇ ਜਿਹੜਾ ਆਈਓ ਐਸਆਈ ਬਰਮਾ ਸਿੰਘ ਸੀ, ਉਹਨਾਂ ਨੇ ਬੜੀ ਵਧੀਆ ਇਹਦੇ ਵਿੱਚ ਤਫਤੀਸ਼ ਕਰਕੇ ਉਹ ਉਹਦੇ ਵਿੱਚ ਸੀਸੀਟੀਵੀ ਫੁਟੇਜ ਸੀ ਸਾਡੇ ਕੋਲ, ਡੀਐਨਏ ਵੀ ਕਰਵਾਇਆ ਹੈ ਤੇ ਸਾਰੀ ਹਿਊਮਨ ਤੇ ਟੈਕਨੀਕਲ ਆਪਣੇ ਉਹਦੀ ਮਦਦ ਲੈ ਕੇ ਅਸੀਂ ਉਹ ਸਾਰੇ ਦਾ ਸਾਰੇ ਹੀ, ਅਹ, ਜਿਹੜੀ ਤਫਤੀਸ਼ ਦੇ ਅਹ, ਵਿੱਚ ਉਹਦਾ ਚਲਾਨ ਪੇਸ਼ ਕਰਕੇ ਤੇ ਗਵਾਹੀਆਂ ਕਰਵਾ ਕੇ ਤੇ ਉਹਦੇ ਵਿੱਚ ਅਹ, ਉਹਨੂੰ ਸਜ਼ਾ ਹੋਈ ਹੈ ਲਾਈਫ ਇੰਪ੍ਰਿਜ਼ਨਮੈਂਟ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਪੁਲਿਸ ਅਫਸਰ ਦਾ ਜਿਹੜਾ ਕੰਮ ਹੁੰਦਾ ਹੈ ਵੀ ਟਰਾਂਸਪੇਰੈਂਸੀ ਨਾਲ ਸਾਰਾ ਇਨਵੈਸਟੀਗੇਸ਼ਨ ਕਰਨੀ ਤੇ ਇਨਵੈਸਟੀਗੇਸ਼ਨ ਤੋਂ ਬਾਅਦ ਜਦੋਂ ਉਹਦੀ ਕੰਕਲੂਜਨ, ਉਹਨੂੰ ਸਜ਼ਾ ਹੁੰਦੀ ਹੈ ਮੁਲਜ਼ਮ ਨੂੰ, ਉਦੋਂ ਹੀ ਸਾਡਾ ਸਾਰਾ ਇਹਦੇ ਵਿੱਚ ਅਹ, ਆਪਣਾ ਮੁਕੱਦਮਾ ਤੇ ਦੀ ਸਫਲਤਾ ਮੰਨੀ ਜਾਂਦੀ ਹੈ।